ਅੱਜ ਜਿਹੜੀ ਖਬਰ ਤੁਹਾਡੇ ਸਾਹਮਣੇ ਨਸ਼ਰ ਕਰ ਰਹੇ ਆ, ਇਹ ਪਿੰਡ ਡੋਡ ਦੇ ਇੱਕ ਦੁਕਾਨਦਾਰ ਨਾਲ ਜੁੜੀ ਹੋਈ ਆ ਤੇ ਦੂਸਰੇ ਪਾਸੇ AU small bank ਦੀ ਬ੍ਰਾਂਚ ਫਿਰੋਜ਼ਪੁਰ ਨਾਲ ਜੁੜੀ ਹੋਈ ਆ, ਜਿਹੜੀ ਬ੍ਰਾਂਚ ਦੇ ਵਿੱਚ ਕਿਸਾਨ ਨੇ, ਦੁਕਾਨਦਾਰ ਨੇ ਉਹ ਤੋਂ ਲੋਨ ਚੱਕਿਆ ਸੀ, ਉਹ ਕਿਸ਼ਤਾਂ ਭਰਦਾ ਰਿਹਾ, ਪਰ ਨਜਾਇਜ਼ ਹੁਣ ਦੁਕਾਨਦਾਰ ਨੂੰ ਤੰਗ ਪਰੇਸ਼ਾਨ AU small bank ਕਰ ਰਹੀ ਆ ਅਤੇ ਧੱਕੇ ਨਾਲ 6 ਤਰੀਕ ਨੂੰ ਉਹਨਾਂ ਨੇ ਆਰਡਰ ਕੱਢਿਆ ਵੀ ਅਸੀਂ ਇਸ ਦੁਕਾਨ ਨੂੰ ਸੀਲ ਕਰਾਂਗੇ। ਇਹ ਜਿਹੜਾ ਪਰਿਵਾਰ ਹੈਗਾ ਕਿਰਤੀ ਕਿਸਾਨ ਯੂਨੀਅਨ ਕੋਲੇ ਆਇਆ। ਅੱਜ ਜ਼ਿਲ੍ਹਾ ਪ੍ਰਧਾਨ ਰਜਿੰਦਰ ਸਿੰਘ ਰਾਜਾ ਜੀ ਤੋਂ ਸੁਣਦੇ ਆ ਵੀ ਇਹ ਕੀ ਕਹਿ ਰਹੇ ਨੇ ਉਸ ਮਸਲੇ ਬਾਰੇ। ਹਾਂਜੀ ਪ੍ਰਧਾਨ ਜੀ।
ਦੇਖੋ ਜੀ, ਕਿਸਾਨ ਕੁਲਦੀਪ ਸਿੰਘ ਪਿੰਡ ਡੋਡ ਤੋਂ ਹੈ। ਉਹਨਾਂ ਨੇ ਇੱਕ ਵਰਕਸ਼ਾਪ ਚਲਾਉਣ ਵਾਸਤੇ ਲੋਨ ਲਿਆ ਸੀ AU small bank Firozpur ਤੋਂ। ਉਹ ਕੁਝ ਕਾਰਨਾਂ ਕਰਕੇ ਵਰਕਸ਼ਾਪ ਦਾ ਕੰਮ ਬਹੁਤ ਮੰਦਾ ਸੀਗਾ। ਇਹਨਾਂ ਤੋਂ ਕਿਸ਼ਤਾਂ ਜਿੰਨਾ ਚਿਰ ਇਹਨਾਂ ਨੂੰ ਕਮਾਈ ਸੀਗੀ ਭਰਦੇ ਰਹੇ ਆ ਤੇ ਕੁਝ ਸਮਾਂ ਵਿੱਚੋਂ ਕਿਸ਼ਤਾਂ ਟੁੱਟਣ ਕਾਰਨ ਇਹਨਾਂ ਤੋਂ ਕਿਸ਼ਤਾਂ ਜਿਹੜੀਆਂ ਉਹ ਨਹੀਂ ਭਰੀਆਂ ਗਈਆਂ ਤੇ ਜਿਹੜੀ ਉਹਨਾਂ ਨੇ ਇਹਨਾਂ ਤੇ ਕੇਸ ਲਾਇਆ ਤੇ ਉਹ ਕੇਸ ਦੇ ਥਰੂ ਜਿਹੜਾ ਉਹਨਾਂ ਦੇ ਦੁਕਾਨ ਤੇ ਕਬਜ਼ਾ ਕਰਨਾ ਚਾਹੁੰਦੇ ਆ। ਅਸੀਂ ਉਹਨਾਂ ਨਾਲ ਸੈਟਲਮੈਂਟ ਕਰਨ ਨੂੰ ਤਿਆਰ ਸੀ ਕਿ ਜਿੰਨੇ ਇਹਨਾਂ ਨੇ ਜਾਇਜ਼ ਪੈਸੇ ਲਏ ਆ ਕੁਲਦੀਪ ਸਿੰਘ ਹੋਰਾਂ ਨੇ, ਉਹ ਅਸੀਂ ਤੁਹਾਨੂੰ ਵਾਪਸ ਕਰਾਂਗੇ। ਉਹਨਾਂ ਨੇ ਸਾਨੂੰ ਸਮਾਂ ਦਿੱਤਾ ਸੀਗਾ ਮੋਗੇ ਜਿਹੜੀ ਇਹਨਾਂ ਦੀ ਮੇਨ ਬ੍ਰਾਂਚ ਆ, ਉੱਥੇ ਅਸੀਂ ਗਏ, ਉਹਨਾਂ ਤੱਕ ਅਧਿਕਾਰੀਆਂ ਨਾਲ ਪਹੁੰਚ ਕੀਤੀ, ਪਰ ਉਹ ਜਿਹੜੇ ਪੈਸੇ ਬਹੁਤ ਜ਼ਿਆਦਾ ਬਣਾ ਰਹੇ ਆ। ਅਸੀਂ ਆਖਿਆ ਵੀ ਅਸੀਂ ਤੁਹਾਡੇ ਨਾਲ ਸੈਟਲਮੈਂਟ ਕਰਨਾ ਚਾਹੁੰਦੇ ਵੀ ਜੋ ਜਾਇਜ਼ ਪੈਸਾ ਉਹ ਇਹ ਕੁਲਦੀਪ ਸਿੰਘ ਵਾਪਸ ਕਰਨ ਨੂੰ ਤਿਆਰ ਹੈ, ਪਰ ਉਹ ਜਿਹੜੀ ਬੈਂਕ ਆ, ਉਹ ਇੱਕੇ ਗੱਲ ਤੇ ਅੜੀ ਹੋਈ ਹੈ ਕਿ ਅਸੀਂ ਇਹਨਾਂ ਦੀ ਦੁਕਾਨ ਹੈ ਜਿਹੜੀ ਸੀਲ ਕਰਨੀ ਹੈ। ਹੁਣ 6 ਤਰੀਕ ਦੇ ਉਹਨਾਂ ਨੇ ਆਰਡਰ ਫੇਰ ਕੱਢੇ ਆ ਕਿ ਅਸੀਂ 6 ਤਰੀਕ ਨੂੰ ਜਿਹੜਾ ਕਬਜ਼ਾ ਲੈਣ ਆਵਾਂਗੇ ਦੁਕਾਨ ਦਾ। ਪਹਿਲਾਂ ਵੀ ਉਹਨਾਂ ਨੂੰ ਅਸੀਂ ਯੂਨੀਅਨ ਤੌਰ ਤੇ ਵਾਪਸ ਮੋੜਿਆ ਸੀ, ਕਬਜ਼ਾ ਨਹੀਂ ਲਾਉਣ ਦਿੱਤਾ ਗਿਆ। ਹੁਣ ਫੇਰ ਜੇ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਅਧਿਕਾਰੀਆਂ ਨੂੰ ਇਹ ਦੱਸਣਾ ਚਾਹੁੰਦੇ ਆ ਤੇ ਬੈਂਕ ਦੇ ਅਧਿਕਾਰੀਆਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਅਸੀਂ ਕਿਸੇ ਵੀ ਹਾਲਤ 'ਚ ਉਹ ਜਿਹੜੀ ਦੁਕਾਨ ਤੇ ਬੈਂਕ ਦਾ ਕਬਜ਼ਾ ਨਹੀਂ ਹੋਣ ਦੇਵਾਂਗੇ। ਉੱਥੇ ਕੋਈ ਵੀ ਗੱਲ ਹੁੰਦੀ ਹੈ, ਕੋਈ ਲੜਾਈ ਝਗੜਾ ਹੁੰਦਾ, ਇਹਦਾ ਜ਼ਿੰਮੇਵਾਰ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਹੋਊਗਾ। ਹਾਂ, ਜੋ ਅਸੀਂ ਨਜਾਇਜ਼ ਪੈਸੇ ਲਏ ਆ ਉਹ ਅਸੀਂ ਮੋੜਨ ਨੂੰ ਕੁਲਦੀਪ ਸਿੰਘ ਤਿਆਰ ਆ। ਇਸ ਕਰਕੇ ਅਸੀਂ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਅਸੀਂ ਕਿਸੇ ਵੀ ਜਿਹੜਾ ਦੁਕਾਨਦਾਰ ਤੇ ਉਹ ਵਰਕਸ਼ਾਪ ਤੇ ਅਸੀਂ ਕਬਜ਼ਾ ਨਹੀਂ ਹੋਣ ਦੇਣਾ।